ਬਸ ਚੱਲ ਬਸ ਫਿਰ ਚੁੱਪ ਕਰ ਜਾ।
ਪਰ ਉਹ ਤਕਲੀਫ ਨਹੀਂ ਕੋਈ ਕੋਲ। ਹਾਂ, ਕੋਈ ਦਰਦ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਮੇਰਾ ਬਾਪ ਨਹੀਂ ਤੂੰ। ਬਸ ਫਿਰ ਚੁੱਪ।
ਹਾਂ, ਜੇ ਕੋਈ ਤਕਲੀਫ ਹੋਵੇ ਅੰਦਰ।
ਮੈਂ ਵੀ ਤਾਂ ਉਹੀ ਕਹਿੰਦੀ ਹਾਂ, ਕੋਈ ਤਕਲੀਫ ਨਹੀਂ ਤੈਨੂੰ ਬਾਥਰੂਮ ਦੀ ਆ, ਇਹ ਠੀਕ ਕਰ ਦੇਣਾ ਆਪਾਂ ਨੇ ਬਸ।
ਹਾਂ, ਬਸ। ਜੇ ਕੋਈ ਹੋਵੇ ਕੋਈ ਚੀਜ਼ ਤਾਂ ਬੰਦੇ ਦਰਦ ਹੁੰਦਾ ਹੈ, ਮਾੜਾ ਮੋਟਾ ਦਰਦ ਹੋਊ ਵੱਖੀ ਚ ਹੋਊ, ਕਿਤੇ ਕਿਸੇ ਦਾ ਹੋਊ।
ਹਾਂ, ਮੈਂ ਮੰਨਦੀ ਹਾਂ।
ਉਹ ਮੇਰੇ ਕਦੇ ਵੀ ਨਹੀਂ ਹੁੰਦਾ।
ਠੀਕ ਆ ਬਾਬਾ, ਚੁੱਪ ਕਰ, ਮਨ ਕਿੱਥੇ ਭਰੀ ਜਾਂਦਾ।
ਹੈਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਬਹੁਤ ਅਰਦਾਸਾਂ ਬੇਨਤੀਆਂ ਕਰਦੇ ਹਾਂ ਜੀ ਵੀ ਡੈਡੀ ਠੀਕ ਹੋ ਜਾਵੇ, ਤੇ ਡੈਡੀ ਨੇ ਠੀਕ ਕਿਹਾ ਹੋਣਾ, ਬਸ ਉਲਝਦਾ ਹੀ ਜਾਈ ਜਾਂਦੀ ਕਹਾਣੀ। ਤੇ ਅੱਜ ਡਾਕਟਰ ਨੂੰ ਬੁਲਾ ਕੇ ਜੀ ਆਹ ਗਲੂਕੋਸ ਵਾਲਾ ਸਿਸਟਮ ਇੱਥੇ ਹੀ ਕਰਨਾ ਪੈ ਗਿਆ। ਡਾਕਟਰ ਜਿਹੜਾ ਇਹਨਾਂ ਦਾ ਯੂਰਨ ਦੀ ਦਿੱਕਤ ਵਾਲਾ ਸੀ ਉਹ ਕੇਸ, ਡਾਕਟਰ ਬਹੁਤ ਵਧੀਆ ਜੀ। ਤੇ ਹੁਣ ਕਿਆ ਸਮਝੀ ਜੀ, ਸ਼ੁਰੂਆਤ ਦੇ ਵਿੱਚ ਜਦ ਡੈਡੀ ਦਾ ਬਾਥਰੂਮ ਰੁਕਿਆ ਅੱਜ ਤੋਂ ਸੱਤ ਅੱਠ ਮਹੀਨੇ ਪਹਿਲਾਂ, ਤੁਸੀਂ ਦੇਖੇ ਵੀ ਜਾਂ ਅਸੀਂ ਉਸ ਹਸਪੀਟਲ 'ਚ ਗਏ, ਇੱਕ ਬਲੱਡ ਟੈਸਟਾਂ ਤੋਂ ਟੈਸਟ ਸ਼ੁਰੂ ਹੋਏ। ਬਲੱਡ ਟੈਸਟਾਂ ਤੋਂ ਬਾਅਦ ਵੀ ਆਹ ਦਿੱਕਤ, ਆਹ ਦਿੱਕਤ, ਆਹ ਦਿੱਕਤ, ਅਲਟਰਾਸਾਊਂਡ ਕਰਾ ਲਓ ਜੀ। ਅਲਟਰਾਸਾਊਂਡ ਕਰਾ ਕੇ ਜੀ ਉਹਦੀ ਰਿਪੋਰਟ ਆਈ, ਕਹਿੰਦੇ ਜੀ ਇਹ ਕਲੀਅਰ ਨਹੀਂ ਕੁਛ ਵੀ ਹੋਇਆ, ਵੀ ਇੱਕ ਸਿਟੀ ਸਕੈਨ ਕਰਾ ਲਓ ਜੀ। ਚਲੋ ਸਿਟੀ ਸਕੈਨ ਕਰਵਾਇਆ, ਕਲੀਅਰ ਉਹਦੇ 'ਚ ਵੀ ਕੁਛ ਨਹੀਂ ਹੋਇਆ।
ਹੂੰ।
ਪਤਾ ਨਹੀਂ ਸਾਲੀਆਂ ਮਸ਼ੀਨਾਂ ਹੀ ਇਹੋ ਜਿਹੀਆਂ, ਪਤਾ ਨਹੀਂ ਡੈਡੀ ਦਾ ਅੰਦਰ ਇਹੋ ਜਿਹਾ ਕੁਛ ਵੀ ਜਿਹੜਾ ਕਲੀਅਰ ਨਹੀਂ ਹੁੰਦਾ।
ਹਾਂ।
ਕਰਦੇ ਕਰਾਉਂਦੇ ਉਹਨਾਂ ਨੇ ਰੱਖਤਾ ਵੀ ਇਹ ਕਲਰ ਸਿਟੀ ਸਕੈਨ ਕਰਾਓ। ਹੁਣ ਤੁਸੀਂ ਉਹ ਬਲੈਕ ਕਰਾਇਆ, ਹੁਣ ਕਲਰ ਕਰਾਓ। ਹੁਣ ਜਿਹੜਾ ਕੱਲ੍ਹ ਕਲਰ ਕਰਾ ਕੇ ਆਏ ਜੀ, ਉਹਦੀ ਸੁਣ ਲਓ ਕਹਾਣੀ।
ਹੂੰ।
ਡਾ- ਡਾਕਟਰ ਨੂੰ ਰਿਪੋਰਟ ਭੇਜੀ, ਡਾਕਟਰ ਕਹਿੰਦਾ ਵੀ ਯਾਰ ਕੁਛ ਸਮਝ ਜੀ ਨਹੀਂ ਲੱਗਦੀ ਹੈਗੀ ਇਹਦੇ ਵਿੱਚ। ਤੇ ਕਹਿੰਦਾ ਵੀ ਸੋਚ ਸੋਚ ਕੇ ਕਹਿੰਦਾ ਤੁਸੀਂ ਇੱਦਾਂ ਕਰੋ ਵੀ ਇਹਨਾਂ ਨੇ ਵਿੱਚ ਲਿਖਤਾ ਵੀ ਐਮ ਆਰ ਆਈ ਕਰਾਓ ਕਲਰ, ਵੀ ਇੱਕ ਧੱਬਾ ਜਾ ਰਿਹਾ ਹੈ, ਹੈ ਕਾਹਦਾ ਉਹ ਕਾਹਦਾ ਨਹੀਂ ਇਹ ਹੁਣ ਪਰਮਾਤਮਾ ਜਾਣਦਾ ਹੈ। ਡੈਡੀ ਕਹੀ ਜਾਂਦਾ ਵੀ ਮੇਰਾ ਦੁਖਦਾ ਕੁਛ ਨਹੀਂ, ਇੱਕ ਯੂਰਨ ਦੀ ਉਹ ਦਿੱਕਤ ਹੈ, ਹੈਂ ਵੀ ਵਿੱਚ ਜਿਹੜੀ ਇਨਫੈਕਸ਼ਨ ਆ ਰਹੀ ਹੈ।
ਹਾਂ।
ਤੇ ਹੁਣ ਸਸੋ ਪੰਜ 'ਚ ਫਸ ਗਿਆ ਬਿਕਰਮ ਸਿੰਘ ਵੀ ਕਰੇ ਤਾਂ ਕਰੇ ਕਿਆ। ਬਾਹਰ ਵਾਲੇ ਤਾਂ ਕਹੀ ਜਾਂਦੇ ਵੀ ਅਸੀਂ ਪੈਸੇ ਭੇਜ ਦਿੰਦੇ ਤੁਹਾਨੂੰ ਭਾਜੀ, ਇਲਾਜ ਕਰਾਓ। ਇਲਾਜ ਕਾਹਦਾ ਕਰਾਵਾਂ, ਜੇ ਸਾਲਾ ਕੁਛ ਆਵੇ ਉਹ ਚੀਜ਼ ਦਾ ਤਾਂ ਇਲਾਜ ਕਰਾਈਏ।
ਤਾਂ
ਆ ਰਿਹਾ ਨਹੀਂ ਟੈਸਟਾਂ ਦੇ ਵਿੱਚ ਕੁਛ। ਹੁਣ ਇੱਕ ਡਾਕਟਰ ਜਿਹੜਾ ਮੇਰਾ ਵਾਕਫ ਹੈ, ਮੇਰਾ ਰੋਪੜ ਦਾ ਫੈਮਿਲੀ ਡਾਕਟਰ, ਜੇ ਮੈਂ ਉਹਦੇ ਨਾਲ ਰਿਪੋਰਟ ਡਿਸਕਸ ਕਰੀ, ਉਹ ਕਹਿੰਦਾ ਤੂੰ ਕਿਤੇ ਨਾ ਜਾ, ਜਾ ਪੀ ਜੀ ਆਈ ਵੀ ਐਂਡੋਸਕੋਪੀ ਹੋਊਗੀ, ਐਂਡੋਸਕੋਪੀ ਨਾਲ ਤੇਰਾ ਰਿਜ਼ਲਟ ਨਿਕਲਣਾ, ਵੀ ਐਮ ਆਰ ਆਈ ਦੇ ਵਿੱਚ ਵੀ ਤੈਨੂੰ ਕੁਛ ਨਹੀਂ ਮਿਲਣਾ ਹੈਗਾ। ਉਹ ਤੋਂ ਬਾਅਦ ਉਹਨਾਂ ਨੇ ਫੇਰ ਐਡਵਾਈਸ ਕਰ ਦੇਣਾ ਡਾਕਟਰ ਨੇ ਵੀ ਐਂਡੋਸਕੋਪੀ ਕਰਾਓ, ਕੈਮਰੇ ਰਾਹੀਂ ਅੰਦਰ ਕੈਮਰਾ ਭੇਜੂਗੇ ਮੂੰਹ ਰਾਹੀਂ, ਫਿਰ ਜਿੱਥੇ ਵੀ ਇਹ ਥੋੜ੍ਹੀ ਜਿਹੀ ਧੁੰਦਲੀ ਜਿਹੀ ਕੋਈ ਪਰਛਾਈ ਆ ਰਹੀ ਹੈ ਹਾਂ ਵੀ ਉਹਦੇ ਵਿੱਚ ਤੇ ਉਹ ਪੀਸ ਲੈ ਕੇ ਤੁਹਾਨੂੰ ਪਤਾ ਅਗਲਾ ਪ੍ਰੋਸੈਸ ਵੀ ਕਿਆ ਚੱਲਣਾ ਕਿਆ ਨਹੀਂ। ਰੀਤ ਲੈ ਜਾ ਇਹਨੂੰ ਪੁੱਤ ਉੱਧਰ ਨੂੰ। ਤੇ ਉਹ ਚੱਕਰਾਂ ਦੇ ਕਰਦੇ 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 ਜੀ ਹੁਣ ਮੇਰੀ ਤਾਂ ਸਮਝ ਤੇ ਬਾਹਰ ਹੋ ਗਈ ਕਹਾਣੀ, ਦਿਮਾਗ ਨਾ ਡਿਪਰੈਸ਼ਨ 'ਚ ਜਾ ਰਿਹਾ। ਪੀ ਜੀ ਆਈ ਵਾਲਾ ਤਾਂ ਕੰਮ ਬਹੁਤ ਇਲਾਜ ਉੱਥੇ ਬੈਸਟ ਹੈ, ਇੱਦਾਂ ਦੀ ਗੱਲ ਨਹੀਂ ਹੈਗੀ ਜੀ, ਪਰ ਜਿਹੜਾ ਬੰਦਾ ਉੱਥੇ ਜਾਂਦਾ ਨਾ ਉਹ ਤਾਂ ਨਾ ਵੀ ਬਹੁਤ ਜਿਗਰੇ ਵਾਲਾ ਚਾਹੀਦਾ ਬੰਦਾ।
ਹੂੰ
ਡਾਕਟਰਾਂ ਦੇ ਕਹਿਣ ਦੇ ਮੁਤਾਬਕ ਉਹ ਨੱਠ ਭੱਜ ਹੁੰਦੀ ਆ ਉੱਥੇ। ਡਾਕਟਰ ਨੇ ਇੱਕ ਨੇ ਆਹ ਟੈਸਟ ਲਿਖਣਾ, ਉਹ ਇਹ ਉੱਥੇ ਇੱਕ ਇਕੱਲਾ ਹੀ ਥੋੜ੍ਹਾ ਵੀ ਡੈਡੀ ਦਾ ਉਹਨਾਂ ਨੇ ਇਕੱਲਾ ਹੀ ਜੇ ਅਸੀਂ ਉਹ ਧੱਬੇ ਵਾਸਤੇ ਗਏ ਹੈ ਤਾਂ ਉਹਨਾਂ ਨੇ ਇਕੱਲਾ ਢੱ ਧੱਬੇ ਵਾਲਾ ਕੰਮ ਨਹੀਂ ਕਰਨਾ, ਉਹਨਾਂ ਨੇ ਯੂਰਨ ਵਾਲਾ ਵੀ ਵਿੱਚੇ ਟੈਸਟ ਲੈਣੇ ਆ, ਗੋਡੇ ਕਿਉਂ ਖੜ੍ਹ ਗਏ ਉਹਦੇ ਵੀ ਟੈਸਟ ਲੈਣੇ ਆ, ਜਿਹੜਾ ਉਰੇ ਡੈਡੀ ਦੇ ਲੱਗ ਟੈ ਟੈਟਨਸ ਹੋ ਗਈ ਸੀ ਉਹਦਾ ਵੀ ਉਹਨਾਂ ਨੇ ਟੈਸਟ ਲੈਣੇ ਆ।
ਟੈਟਨਸ ਹੋ ਗਈ ਸੀ।
ਵੀ ਆਏ ਮੇਰਾ ਪੁੱਤ, ਇਹਨੇ ਨਾਨੂ ਦੇ ਰੌਣਕ ਲਾਈ ਵੀ ਹੈ ਜੀ, ਨਾਨੂ ਇਹਨੂੰ ਦੇਖ ਦੇਖ ਕੇ ਖੁਸ਼ ਹੋਈ ਜਾਂਦਾ। ਪਰ ਕੱਲ੍ਹ ਦੇ ਸਾਰੇ ਟੈਨਸ਼ਨ 'ਚ ਹੋਏ ਵੇ ਥੋੜ੍ਹਾ ਜਿਹਾ ਵੀ ਰਿਪੋਰਟ ਸਾਡੀ ਉਹ ਕਿਸੇ ਕੰਢੇ ਹੋਈ ਓ ਨਹੀਂ ਹੈਗੀ, ਇੰਨੇ ਪੈਸੇ ਵੀ ਲਾਏ ਰਿਪੋਰਟ ਪਰ ਪਰ ਕਿਸੇ ਕੰਢੇ ਹੋਈ ਨਹੀਂ ਹੈਗੀ, ਨਾ ਉਹਨਾਂ ਨੇ ਉਹ ਜੈਸੇ ਕਰਿਆ ਨਾ ਨੋਏ ਕਰਿਆ, ਕਲੀਅਰ ਕੱਟ ਕੁਛ ਨਹੀਂ। ਅੱਛਾ ਜਿਹੜੀ ਪਹਿਲੀ ਸਿਟੀ ਤੀ ਉਹਦੇ ਵਿੱਚ ਤਾਂ ਕੁਛ ਪਰਸੈਂਟ ਪੀਸ ਪੂਸ ਕਹਿੰਦੇ ਵੀ ਸੀ ਵੀ ਇੱਕ ਪੀਸ ਗਲਤ ਆ ਰਿਹਾ, ਇਹਦੇ ਵਿੱਚ ਤਾਂ ਉਹਨਾਂ ਨੇ ਕਹਿੰਦੇ ਜੀ ਇੱਕ ਪਰਛਾਈ ਜੀ ਉਹ ਦਿਖਦੀ ਹੈ ਵੀ ਉਹ ਐਮ ਆਰ ਆਈ ਕਰਾਓ, ਵੀ ਕੁਛ ਨਹੀਂ ਸਮਝ ਲੱਗਦਾ ਵੀ ਕੀ ਚੱਲਦਾ ਕੀ ਨਹੀਂ, ਪਤਾ ਨਹੀਂ ਮਸ਼ੀਨਾਂ ਹੀ ਇਹੋ ਜਿਹੀਆਂ। ਪਰ ਇਹ ਤਾਂ ਜੇ ਹੁਣ ਮੈਂ ਦੇਖਾਂ ਵੀ ਜੇ ਟੈਸਟ ਵੀ ਜਿਹੜਾ ਮੈਂ ਕਰਵਾਇਆ ਇਹ ਸਰਕਾਰੀ ਲੈਬੋਰਟਰੀ 'ਚ ਹੋਇਆ, ਚਲੋ ਆਪਾਂ ਮੰਨਦੇ ਹਾਂ ਵੀ ਕਿਤੇ ਨਾ ਕਿਤੇ ਕੋਈ ਪ੍ਰਾਈਵੇਟ ਵਾਲਾ ਲਾਲਚ ਦੇ ਚੱਕਰ ਦੇ ਵਿੱਚ ਕੋਈ ਉੱਪਰ ਥੱਲੇ ਟੈਸਟ ਦੀ ਰਿਪੋਰਟ ਕੱਢ ਵੀ ਦਿੰਦਾ ਵੀ ਚੱਲ ਵੀ ਐਮ ਆਰ ਆਈ ਵੀ ਭਾਈ ਸਾਡੇ ਕੋਲ ਹੈਗੀ ਆ, ਸਸਤੀ ਕਰਵਾ ਲੈਣਗੇ। ਪਰ ਇਹ ਤਾਂ ਮੈਂ ਜਿਹੜਾ ਕੱਲ੍ਹ ਟੈਸਟ ਕਰਵਾਇਆ ਜੀ ਉਹ ਤਾਂ ਮੈਂ ਕਰਵਾਇਆ ਸਰਕਾਰੂ ਉਹਦੇ 'ਚ ਕ੍ਰਿਸ਼ਨਾ ਲੈਬ 'ਚ। ਹੁਣ ਕੁਛ ਨਹੀਂ ਸਮਝ ਲੱਗਦੀ, ਹਾਰ ਕੇ ਜਿਹੜੇ ਇੰਜੈਕਸ਼ਨ ਮੈਂ ਰੋਕੇ ਹੋਏ ਸੀ ਜੀ, ਉਹ ਜਿਹੜੇ ਆਪਾਂ ਮੈਂ ਚੰਡੀਗੜ੍ਹ 'ਤੇ ਲੈ ਕੇ ਆਇਆ ਸੀ ਵੀ ਵੀ ਉਹ ਲਾਉਣੇ ਨੇ ਵੀ ਸ਼ਾਇਦ ਯੂਰਨ ਇਨਫੈਕਸ਼ਨ ਇੱਦਾਂ ਹੀ ਕਲੀਅਰ ਹੋ ਜੂਗੀ। ਪਰ ਹੁਣ ਡੈਡੀ ਕਹਿੰਦਾ ਵੀ ਮੈਂ ਟੈਸਟ ਟੁਸਟ ਕੋਈ ਨਹੀਂ ਕਰਾਉਣਾ, ਵੀ ਮੇਰੀ ਯੂਰਨ ਇਨਫੈਕਸ਼ਨ ਹੀ ਕਲੀਅਰ ਕਰਾ ਦਿਓ। ਹਾਂ ਹੁਣ ਉਹਦੇ ਵਾਸਤੇ ਡਾਕਟਰ ਨੂੰ ਬੁਲਾਇਆ ਸੀ, ਡਾਕਟਰ ਆਪਣੇ ਇਹਦੇ 'ਚ ਇੰਜੈਕਸ਼ਨ ਲਾ ਕੇ ਜੀ ਅਤੇ ਚਾਲੂ ਕਰ ਗਿਆ।
ਹੂੰ
ਇੰਜੈਕਸ਼ਨਾਂ ਦੀ ਵੀ ਸੁਣ ਲਓ, ਇੰਜੈਕਸ਼ਨਾਂ ਦਾ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਿੱਸਾ ਦੱਸਿਆ ਸੀ ਵੀ ਇਹ ਡੱਬੀ ਪਰ ਚੁਤਾਲੀ ਸੌ ਰੁਪਇਆ ਰੇਟ ਹੈ ਇਹਦਾ। ਕਰਦੇ ਕਰਾਉਂਦੇ ਘੁੰਮਦੇ ਘੁਮਾਉਂਦੇ ਸਿਪਲਾ ਕੰਪਨੀ ਦੇ ਇੰਜੈਕਸ਼ਨ ਇਹ ਮੈਨੂੰ ਪੰਦਰਾਂ ਸੌ ਦੇ ਲਗਭਗ ਮਿਲਿਆ ਜਾ ਕੇ। ਇਹ ਕਿਆ ਪ੍ਰਿੰਟ ਰੇਟ ਆ, ਕਿਆ ਵਿੱਚ
ਦੇਖ
ਝੋਲ ਮਾਲ ਆ ਸਰਕਾਰਾਂ ਦੇ, ਪਤਾ ਨਹੀਂ ਸਰਕਾਰਾਂ ਦੇ ਆ, ਪਤਾ ਨਹੀਂ ਇਹ ਫਾਰਮੇਸੀ ਵਾਲਿਆਂ ਦੇ ਆ, ਪਤਾ ਨਹੀਂ ਡਾਕਟਰਾਂ ਦੇ ਆ।
ਕਿੰਨਾ ਫਰਕ ਹੈ। ਹਾਂ, ਦੇਖ
ਤਾਂ ਹੀ ਕਹਿੰਦੇ ਵੀ ਪਰਮਾਤਮਾ ਪੁਲਿਸ ਹੋ ਗਿਆ, ਕੋਰਟ ਕਚਹਿਰੀਆਂ ਹੋ ਗਈਆਂ, ਡਾਕਟਰਾਂ ਹੋ ਗਏ, ਵੀ ਇਹਨਾਂ ਦੇ ਵੱਸ ਨਾ ਪਾਵੇ, ਇਹਨਾਂ ਤੇ ਦੂਰੇ ਰਹੀਏ।
ਆਹ
ਤੇ ਡੈਡੀ ਵਾਸਤੇ ਅਰਦਾਸਾਂ ਬਹੁਤ ਕਰਦਾ ਮੈਂ ਵੀ ਡੈਡੀ
ਆਪੇ ਵਾਹਿਗੁਰੂ ਠੀਕ ਕਰੂਗਾ। ਹੁਣ ਕੁਛ ਨਹੀਂ ਕਰਾਉਣਾ, ਆਪਾਂ ਆਰਾਮ ਨਾਲ ਬੈਠ ਕੇ ਘਰ ਵਾਹਿਗੁਰੂ ਐਂਡੋਸਕੋਪੀ ਦਾ ਕਿਆ ਫਾਇਦਾ, ਆਪਾਂ ਨੇ ਜਾਂ ਕੋਈ ਦਵਾਈ ਉਹ ਨਹੀਂ ਲੈਣੀ ਹੋਰ।
ਐਂਡੋ ਐਂਡੋਸਕੋਪੀ ਕਰਵਾ ਕੇ ਸੀ। ਹਾਂਜੀ, ਕਿਉਂ ਨਹੀਂ ਲੈਣੀ? ਉਹ ਇਹ ਤਾਂ ਦੇਖ ਡੈਡੀ, ਇਹ ਗੱਲ ਤਾਂ ਉਹੀ ਹੋ ਗਈ, ਬ- ਬਹੁਤ ਬੰਦੇ ਇਹ ਗੱਲ ਕਹਿੰਦੇ ਵੀ ਸਰੀਰ ਸਾਡਾ ਢਕਿਆ ਹੋਇਆ ਢੋਲ ਹੈ।
ਨਾ ਨਾ, ਉਹ ਠੀਕ ਹੈ ਹੁਣ ਮੈਂ। ਦੇਖ ਮੇਰਾ ਸਰੀਰ ਜਾਂਦਾ ਹਾਰਦਾ ਬਹੁਤ ਅੱਗੇ ਨਾਲੋਂ,
ਹਾਂ,
ਕਰੰਟ ਕਰੰਟ
ਟੈਨਸ਼ਨ ਤਾਂ ਇਹਦੀ ਹੋਤੀ ਮੈਨੂੰ ਜ਼ਿਆਦਾ,
ਉਹ ਉਹ
ਕਾਹਦੀ?
ਆਹ ਜਿਹੜੀ ਬਾਥਰੂਮ ਦੀ ਹੈ, ਇਹੀ ਮੇਰੇ ਹਰ ਟਾਈਮ ਤੇ ਸੀ।
ਹਾਂ, ਇਹ ਡੈਡੀ ਤੇਰੇ ਪਹਿਲਾਂ ਵੀ ਆਉਂਦੀ ਸੀ, ਪੈਪ ਲੱਗੇ ਤੇ ਤੈਨੂੰ ਦਿਖਣ ਲੱਗ ਗਈ ਬਸ।
ਹਾਂ
ਉਹ ਤੇਰੇ ਬਾਥਰੂਮ ਚ ਆਉਂਦੀ ਤੇ ਤੈਨੂੰ ਪਤਾ ਨਹੀਂ ਤਾਂ ਲੱਗਦਾ।
ਹਾਂ, ਆਉਂਦੀ ਦਿਖਦੀ ਹੁੰਦੀ।
ਹਾਂ, ਹੁਣ ਪੈਪ ਲੱਗ ਗਈ, ਇਹ ਤੁਹਾਨੂੰ ਦਿਖਣ ਲੱਗ ਗਈ, ਤਾਂ ਕਰਕੇ ਹੁਣ ਇਹ ਤੂੰ ਟੈਨਸ਼ਨ ਲਈ ਜਾਂਦਾ, ਟੈਨਸ਼ਨ ਲੈ ਕੇ ਬਣਨਾ ਕੁਝ ਨਹੀਂ।
ਹਾਂ, ਨਾ ਪੜ੍ਹਨਾ ਤਾਂ ਕੁਛ।
ਹਾਂ, ਇਹਦਾ ਜਿਹੜਾ ਟਰੀਟਮੈਂਟ, ਉਹਦਾ ਟਰੀਟਮੈਂਟ ਦੇ ਹਿਸਾਬ ਨਾਲ ਹੀ ਚੱਲਣਾ।
ਹਾਂ,
ਟਰੀਟਮੈਂਟ ਵੀ ਹੁਣ
ਦੇਖ ਜਿੰਨਾ ਆਪਾਂ ਕਰਾਈ ਜਾਵਾਂਗੇ ਉਨਾ ਆਪਾਂ ਨੂੰ ਪਤਾ ਲੱਗੀ ਜਾਣਾ, ਆਪਾਂ ਟੈਨਸ਼ਨ ਬਣ ਜਾਣਾ, ਹੋਰ ਕੰਮ ਆਏ ਪੈ ਜਾਣਗੇ, ਉਹ ਫਾਇਦਾ ਕੋਈ ਨਹੀਂ ਮਿਲਦਾ ਉਹਦਾ, ਲੱਭਣਾ ਕੁਛ ਨਹੀਂ, ਹੁਣ ਕੁਛ ਨਹੀਂ ਲੱਭਿਆ।
ਜੇ ਹੁਣ ਆ ਤਾਂ ਡਾ- ਡਾਕਟਰ ਵੀ ਕਹਿੰਦੇ, ਡਾਕਟਰਾਂ ਦੇ ਕਹਿਣ ਦੇ ਅਕੋਰਡਿੰਗ ਵੀ ਬਜ਼ੁਰਗ ਦੀ ਉਮਰ ਬਹੁਤ ਆ।
ਚਾਰ ਪੰਜ ਡਾਕਟਰਾਂ ਨੂੰ ਕੋਈ ਪਤਾ ਨਹੀਂ ਐਡਾ ਖਾਸ, ਜੇ ਤੁਸੀਂ ਮੰਨੋ ਐਡਾ ਨਾ ਨਾ ਡਾਕਟਰ, ਮੈਂ ਕਹਿੰਦਾ ਕੋਈ ਐਸਾ ਕੋਈ ਉਹ ਚੰਗਾ ਹੋਊਗਾ ਜਿਹੜਾ ਸੌ ਚੋਂ ਇੱਕ।
ਨਾ ਨਾ ਪਤਾ ਡੈਡੀ ਤੇਰਾ ਆ ਹੁਣ ਜਿਹਨੇ ਆਪਾਂ ਨੂੰ ਇੰਜੈਕਸ਼ਨ ਲਿਖਿਆ ਉਹ ਡਾਕਟਰ ਵਧੀਆ ਹੀ ਹੈ।
ਹਾਂ, ਉਹ ਚਲੋ ਉਹ ਤਾਂ ਵਧੀਆ।
ਹਾਂ ਡੈਡੀ ਤੂੰ ਬੈਠ ਯਾਰ, ਤੂੰ ਐਡਾ ਵੱਡਾ ਮਰੀਜ਼ ਵੀ ਨਹੀਂ ਹੈਗਾ, ਬੈਠ।
ਉਹ ਨਹੀਂ ਜਾੜ 'ਚ ਕਹਿੰਦੇ ਉਹ ਹੋ ਗਿਆ ਜੀ ਇਹ ਕੈਂਸਰ, ਜਾੜ ਪਟਾਤੀ, ਜਾੜ ਪਟਾ ਗਾਂ ਦੇ ਗਾਂ ਵੱਧਦਾ ਵੱਧਦਾ ਗਾਹਾਂ ਗਲ 'ਚ ਹੋ ਗਿਆ।
ਹਾਂ ਹਾਂ ਹਾਂ, ਗਾਲ ਨਹੀਂ ਕੱਢਦਾ ਉਹ ਤਾਂ ਜਦ ਇਹੋ ਜਿਹੀ ਕੋਈ ਬਿਮਾਰੀ ਹੋ ਜਾਂਦੀ ਨਾ ਡੈਡੀ, ਅੱਧਾ ਵਾਧਾ ਨਹੀਂ ਹੈਗਾ।
ਹਾਂ, ਵੱਧਦਾ ਵੱਧਦਾ। ਹਾਂ, ਉਹ
ਪਤਾ ਕਿਆ ਚੱਕਰ ਹੁੰਦਾ, ਬੰਦਾ ਆਪਣੀ ਮਾਨਸਿਕ ਤੌਰ ਤੇ ਅੰਦਰ ਤੇ ਖਤਮ ਕਰ ਦਿੰਦਾ ਵੀ ਮੈਨੂੰ ਆਹ ਬਿਮਾਰੀ ਕਿੱਥੇ ਤੇ ਲੱਗ ਗਈ, ਇਹ ਸਾਲੀ ਬਿਮਾਰੀ ਹੈ ਉਹ ਇਹੋ ਜਿਹੀ ਹੈ।
ਅਬਾ ਇਹ ਜ਼ਿਆਦਾ ਹੋ ਗਿਆ ਆ, ਸੋਚ ਨਾਲ ਜ਼ਿਆਦਾ ਹੋ ਗਿਆ।
ਫਿਰ ਉਹ ਸੋਚ ਦੇ ਵਿੱਚ ਹੋ ਜਾਂਦਾ, ਕੁਛ ਖਾਣਾ ਪੀਣਾ ਘਟਾ ਦਿੰਦਾ ਹੈ, ਕੁਛ ਬਿਮਾਰੀ ਵੀ ਆਪਣਾ ਅੰਦਰ ਵਰਕ ਕਰੀ ਜਾਂਦੀ ਹੈ।
ਹਾਂ ਹਾਂ, ਬਸ ਬਸ ਬਸ।
ਜਿਹੜਾ ਕੈਂਸਰ ਦੀ ਬਿਮਾਰੀ ਹੈ, ਰੱਬ ਕਰੇ ਨਾ ਕਿਸੇ ਨੂੰ ਵੀ ਇਹ, ਪਰ ਪਰ ਜਿਹੜਾ ਇਹਦਾ ਟਰੀਟਮੈਂਟ ਹੈ ਨਾ, ਟਰੀਟਮੈਂਟ ਹੀ ਬੰਦੇ ਨੂੰ ਮਾਰ ਦਿੰਦਾ।
ਹੈ ਤਾਂ ਬੁਰੀ ਗੱਲ ਆਹੀ ਹੈ ਸਾਲੀ।
ਇਹਦਾ ਟਰੀਟਮੈਂਟ ਹੀ ਬੰਦੇ ਨੂੰ ਮਾਰ ਦਿੰਦਾ।
ਬਹੁਤ ਟ੍ਰੀਟਮੈਂਟ ਕਹਿੰਦਾ ਘੱਟ ਹੈ ਸਾਡੇ ਦਾ, ਬਹੁਤ ਜ਼ਿਆਦਾ ਹੈ।
ਹਾਂ, ਐਨੇ ਗਰਮ ਹੈ ਉਹ ਬੰਦੇ ਦਾ ਅੰਦਰ ਤੇ ਖੋਖਲਾਪਨ, ਖੂਨ ਵੀ ਖਤਮ ਕਰ ਦੇਣਾ।
ਹਾਂ,
ਹੈਂ, ਉਹ ਜਿਹੜੇ ਮਾੜੇ ਸੈੱਲ ਆ ਉਹਨਾਂ ਨੂੰ ਖਤਮ ਕਰਦੇ ਕਰਦੇ ਨਾਲ ਚੰਗੇ ਸੈੱਲ ਵੀ ਖਤਮ ਕਰ।
ਚੰਗੇ ਸੈੱਲ ਵੀ ਖਤਮ ਕਰ ਦਿੰਦਾ ਹੈ।
ਬਸ ਇਹ ਦੇਖ, ਆਪਾਂ ਤਾਂ ਆਪਾਂ ਤਾਂ ਇਹੀ ਅਰਦਾਸ ਬੇਨਤੀ ਕਰਦੇ ਵੀ ਇਹੋ ਜਿਹੀ ਬਿਮਾਰੀ ਭਾਈ ਕਿਸੇ ਨੂੰ ਵੀ ਨਾ ਲੱਗੇ।
ਹਾਂ, ਨਾ ਇਹ ਸਾਲੀ ਹੈ ਤਾਂ ਭੈੜੀ।
ਮੈਂ ਉਹ ਚਾਹੁੰਦਾ ਵੀ ਤੁਹਾਨੂੰ ਉਹ ਤਕਲੀਫਾਂ ਤੋਂ ਨਿਕਲਣਾ ਨਾ ਪਵੇ। ਇਹਨਾਂ ਦੀ ਵੀ ਕੋਈ ਹੁੰਦੀ ਆ ਰਿਕੁਆਇਰਮੈਂਟ ਆ ਵੀ ਸਟੇਜ ਹੁੰਦੀ ਆ ਫਸਟ, ਸੈਕਿੰਡ, ਥਰਡ, ਕਈ ਮੇਲ ਦਾ।
ਇਹ ਕਈ ਮੇਲ ਦਾ। ਹਾਂ
ਹਾਂ, ਇਹ ਪਿਆ ਜੇ ਪਿਆ ਸਰੀਰ ਦੇ ਵਿੱਚ ਠੀਕ ਹੈ, ਠੀਕ ਹੈ, ਜੇ ਨਹੀਂ ਟਕਿਆ ਢੋਲ ਆ ਯਾਰ, ਟੈਨਸ਼ਨ ਨਾ ਲੈ, ਆਪਾਂ ਨੇ ਕੁਝ ਨਹੀਂ ਕਰਾਉਣਾ ਯਾਰ, ਦੇਖੀ ਜਾਊਗੀ।
ਹਾਂ, ਲੱਗਿਆ ਢੋਲ। ਹਾਂ,
ਕਦੇ ਮਨ ਸਾਲਾ ਉਧਰ ਨੂੰ, ਕਦੇ ਉਧਰ ਨੂੰ ਝੂਲਦਾ, ਕਦੇ ਉਧਰ ਨੂੰ ਝੂਲਦਾ, ਵੀ ਤੇਰੀ ਲੰਘ ਗਈ ਹੈਂ।
ਉਹ ਬਸ।
ਹੁਣ ਹੈਗੇ ਜਿਹੜੇ ਪੰਜ ਦਸ ਸਾਲ ਵੀਹ ਸਾਲ ਜਿੰਨੀ ਵੀ ਹੈਗੀ ਮਹਾਰਾਜ ਨੇ ਲਿਖੀ ਹੋਈ, ਉਹ ਉਹ ਵੀ ਆਪਾਂ ਨੇ ਅਰਦਾਸਾਂ ਬੇਨਤੀਆਂ ਕਰਕੇ ਪਰ ਸਹੀ ਸਲਾਮਤ ਕੱਢ ਲੈਣੀ ਆਪਾਂ ਨੇ।
ਹਾਂ, ਮੈਂ
ਬਸ ਤੂੰ ਜਦ ਤੂੰ ਦਿਲ ਹੌਲਾ ਜਿਹਾ ਕਰਦਾ ਨਾ, ਫਿਰ ਮੈਨੂੰ ਵੀ ਸਾਲਾ ਉਹ ਮੇਰੇ ਮਨ ਨੂੰ ਵੀ ਹੁੰਦਾ ਥੋੜਾ ਜਿਹਾ ਵੀ
ਨਹੀਂ, ਉਹ ਕਿਆ ਫਾਇਦਾ ਉਹ ਕਰਾ ਕੇ ਨੋ ਭੈਣ ਉਹਦੇ
ਫਿਰ ਉਹ ਨਾ ਫਿਰ ਤੂੰ ਰੋਂਦਾ ਕਾਹਨੂੰ, ਰੋ ਕੇ ਕਿਆ ਮਿਲਣਾ?
ਰੋ ਨਾ ਨਾ ਫਿਰ
ਜੇ ਤਾਂ ਇਹਦੇ ਘਰ ਰੋਣ ਨਾਲ ਕੋਈ ਹੱਲ ਆ, ਫਿਰ ਤਾਂ ਰੋ ਕੇ ਫਾਇਦਾ ਵੀ ਹਾਂ ਵੀ ਰੋ ਲਈਏ।
ਪਰੇ ਚਾਰ ਲੱਖ ਰੁਪਏ ਲਾਤਾ,
ਕੋਈ ਨਹੀਂ ਜਿਹੜੇ ਲੱਗਣੇ, ਮੇਰੀ ਗੱਲ ਸੁਣ, ਹੱਥਾਂ ਦੀ ਮੈਲ ਆ, ਤੇਰੇ ਫਾਇਦੇ ਵਾਸਤੇ ਚਾਰ ਲੱਖ ਲਾਇਆ, ਕਿਸੇ ਵਾਸਤੇ ਥੋੜ੍ਹਾ ਲਾਇਆ। ਫਾਇਦਾ ਹੋਊ, ਇਹ ਇਹ ਕਿਆ ਪਤਾ ਫਾਇਦਾ ਹੋਈ ਆ ਆਪਾਂ ਨੂੰ, ਆਪਾਂ ਨੂੰ ਨਹੀਂ ਦਿਖਦਾ, ਆਪਾਂ ਨੂੰ ਨਹੀਂ ਦਿਖਦਾ, ਉਹ ਗੱਲ ਵੱਖਰੀ, ਕਿਆ ਪਤਾ ਕੋਈ ਫਾਇਦਾ ਹੋਈ ਹੈ।
ਪਤਾ ਹੀ ਨਹੀਂ। ਹਾਂ,
ਰੋ ਨਾ,
ਰੋਕ ਕੇ ਕਿਆ ਬਣਨਾ? ਕੁਛ ਵੀ ਨਹੀਂ ਬਣਨਾ। ਤੈਨੂੰ ਦੇਖ ਕੇ ਸੰਦੀਪ ਨੇ ਵੀ ਉਹ ਢਿੱਲਾ ਜਿਹਾ ਮੂੰਹ ਕਰਨਾ।
ਆ ਚੂਹਾ ਤਾਂ ਨਹੀਂ ਹੋ ਓਏ
ਡੈਡੀ ਨੂੰ ਸਮਝਾ ਲਿਆ ਜੀ, ਥੋੜਾ ਜਿਹਾ ਦਿਲ ਤਾਂ ਹੌਲਾ ਹੋ ਜਾਂਦਾ ਹੈ ਉਮਰ ਦੇ ਅਕੋਰਡਿੰਗ।
ਚੁੱਪ।
ਹਾਂ,
ਚੁੱਪੇ ਆ।
ਮੈਂ ਕਹਿਤਾ ਨਾ ਜਦ ਤੱਕ ਅਸੀਂ ਮੈਂ ਯਾਰ ਵਿੱਕੀ ਤੇਰੇ ਕੋਲ ਆ, ਠੀਕ ਕਰਕੇ ਜਾਣਾ ਤੈਨੂੰ ਅਸੀਂ।
ਕੁਛ ਨਹੀਂ।
ਹਾਂ
ਮਨ ਨਾ ਖਰਾਬ ਕਰ ਬਸ। ਮਨ ਆਪਣੇ ਆਪ ਤਾਂ ਕਹਿੰਦੇ ਨੇ ਤੇ ਰੋ ਕੇ ਕੋਈ ਚੀਜ਼ ਦਾ ਹੱਲ ਨਹੀਂ।
ਆ ਹਟ ਗਿਆ। ਮੈਂ ਤੈਨੂੰ ਕਹਿੰਦਾ ਆ ਹਟ ਗਿਆ, ਮੈਂ ਠੀਕ ਹੈ।
ਹਾਂ, ਬਸ ਇਹੀ ਠੀਕ ਕਰਨਾ ਆਪਾਂ ਨੇ, ਠੀਕ ਆ?
ਆ ਬਸ।
ਬਸ।
ਜੇ ਤੂੰ ਕਹਿਣਾ ਜਿਹੜੀ ਚੀਜ਼ ਕਹੂੰਗਾ ਉਹੀ ਠੀਕ ਕਰਨੀ, ਤੂੰ ਮਨ ਨਾ ਖਰਾਬ ਕਰ
ਹਾਂ, ਬਸ, ਹੋਰ ਕੁਝ ਨਹੀਂ ਚਾਹੀਦਾ।
ਬਸ। ਤੇ ਕਹਿਤਾ ਨਾ ਮੇਰਾ ਬਾਥਰੂਮ ਦਾ ਹੱਲ ਕਰਕੇ ਜਾ, ਫਿਰ ਉਹੀ ਕਰਕੇ ਜਾਣਾ, ਡਰਨਾ, ਠੀਕ ਹੈ?
ਬਸ ਬਸ, ਹੋਰ ਕੁਝ ਨਹੀਂ। ਨੋ, ਉਹ ਪਰ ਕਾ ਤਕਲੀਫ ਨਹੀਂ ਕੋਈ, ਕੋਈ ਹਾਂ, ਕੋਈ ਦਰਦ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਬਸ ਚੱਲ ਬਸ ਫਿਰ ਚੁੱਪ ਕਰ ਜਾ। ਮੇਰਾ ਬਾਪ ਨਹੀਂ ਤੂੰ? ਬਸ ਫਿਰ ਚੁੱਪ।
ਹਾਂ, ਜੇ ਕੋਈ ਤਕਲੀਫ ਹੋਵੇ ਅੰਦਰ।
ਮੈਂ ਵੀ ਤਾਂ ਹੀ ਕਹਿੰਦੀ ਹਾਂ, ਕੋਈ ਤਕਲੀਫ ਨਹੀਂ ਤੈਨੂੰ ਬਾਥਰੂਮ ਦੀ ਆ, ਇਹ ਠੀਕ ਕਰ ਦੇਣਾ ਆਪਾਂ ਨੂੰ ਬਸ।
ਹਾਂ, ਬਸ। ਜੇ ਕੋਈ ਹੋਵੇ ਕੋਈ ਚੀਜ਼ ਤਾਂ ਬੰਦੇ ਦਰਦ ਹੁੰਦਾ ਹੈ, ਮਾੜਾ ਮੋਟਾ ਦਰਦ ਹੋਊ ਵੱਖੀ ਚ ਹੋਊ, ਕਿਤੇ ਕਿਸੇ ਦਾ ਹੋਊ।
ਹਾਂ, ਮੈਂ ਮੰਨਦੀ।
ਉਹ ਮੇਰੇ ਕਦੇ ਵੀ ਨਹੀਂ ਹੁੰਦਾ।
ਠੀਕ ਹੈ ਬਾਬਾ, ਚੁੱਪ ਕਰ, ਮਨ ਕਿੱਥੇ ਭਰੀ ਜਾਂਦਾ ਜਦ ਤੇਰੇ ਦਰਦ ਹੀ ਨਹੀਂ ਹੁੰਦਾ।
ਹੈਂ। ਉਹ ਚੱਲ ਇਹ ਤਾਂ ਤੁਸੀਂ ਉਹ ਟੈਸਟ ਕਰਕੇ ਭੈਣ ਉਹਦੇ ਮਗਰ ਲੱਗ ਗਏ ਡਾਕਟਰਾਂ ਦੇ।
ਨਹੀਂ ਲੱਗਦੇ, ਨਹੀਂ ਲੱਗਦੇ, ਨਹੀਂ, ਅਸੀਂ ਤੇਰੇ ਮਗਰ ਲੱਗਾਂਗੇ।
ਹਾਂ, ਇਹ ਤਾਂ ਮਸ਼ੀਨ ਹੈ, ਇਹ ਤਾਂ ਮਸ਼ੀਨ ਹੈ, ਕੰਪਿਊਟਰ ਹੈ, ਮਾੜਾ ਜਿਹਾ ਬਟਨ ਗਲਤ ਦੱਬ ਦਿਆ ਕੁਛ ਆ ਜਾਂਦਾ, ਕੋਈ ਤੋੜ ਦਬੇ ਕੁਛ ਹੋ ਜਾਂਦਾ।
ਚੁੱਪ ਕਰ ਜਾ, ਚੱਲ ਚੁੱਪ, ਚੱਲ ਚੁੱਪ, ਚੱਲ ਠੀਕ ਕੋਈ ਨੀ।
ਹੋ
ਤੂੰ ਹੀ ਨਾ ਮਨ ਭਰ ਆਪਣਾ।
ਘੱਟ
ਰਾਤ ਤੱਕ ਘਰਾੜੇ ਪਾਉ ਮਾਰੇ ਡੈਡੀ, ਸਾਰੀ ਰਾਤ ਨਹੀਂ ਸੌਇਆ ਤੂੰ,
ਹੈ।
ਰਾਤ ਤੱਕ ਥਕਾਏ
ਸਾਰੀ ਰਾਤ ਮੈਨੂੰ ਨਹੀਂ ਸੌਣ ਦਿੱਤਾ ਵਾ।
ਰਾਤ ਤਾਂ ਮੈਂ ਜਮਾਂ ਹੀ ਥੱਕਿਆ ਆਉਂਦਾ, ਪਤਾ ਹੀ ਨਹੀਂ ਦਿਨ ਚੜ੍ਹੇ ਲੱਗਿਆ।
ਕੱਲ ਤਾਂ ਸਾਰੀ ਦਿਹਾੜੀ ਧੁੱਪ ਨੇ ਮੱਤ ਮਾਰਤੀ ਨਾ ਆਪਣੀ।
ਥੱਕ ਗਏ ਆਪਾਂ ਕੱਲ,
ਥੱਕ।
ਹਾਂ
ਫੇਰ ਵੀ ਮਾਲਾਂ ਜਾ ਕੇ ਥੋੜਾ ਜਿਹਾ ਆਰਾਮਦਾਰੀ ਰਹੀ ਆ,
ਹਾਂ,
ਹਾਂ, ਗੱਡੀ 'ਚ ਤਾਂ ਏਸੀ ਵੀ ਜਵਾਬ ਦੇ ਗਿਆ, ਧੁੱਪ
ਨਹੀਂ ਤਾਂ ਫਿਰ ਆਪਣਾ ਨਾਸ।
ਨਾਸ ਮਾਰਦਾ ਤੇ ਰੋਪੜ।
ਬਹੁਤ ਸੀ ਕੱਲ੍ਹ, ਇਕਤਾਲੀ ਡਿਗਰੀ ਟੈਂਪਰੇਚਰ ਦਾ ਕੱਲ੍ਹ।
ਹਾਂ, ਬਹੁਤ ਜ਼ਿਆਦਾ ਉਹ ਹੈ।
ਹੂੰ।
ਚੱਲ ਕੋਈ ਨਹੀਂ, ਥੋੜ੍ਹਾ ਜਿਹਾ ਅੱਖਾਂ ਦਾ ਗੰਦਾ ਪਾਣੀ ਵੀ,
ਤੂੰ ਇੱਕ ਗਲਾਸ ਚੱਕ ਲਿਆ, ਮੈਂ ਪਾਣੀ ਪੀ ਲਈਏ।
ਗਲਾਸ ਲਿਆ ਦੇ।
ਹਾਂ ਡੈਡੀ, ਥੋੜ੍ਹਾ ਜਿਹਾ ਅੱਖਾਂ ਦਾ ਗੰਦਾ ਪਾਣੀ ਵੀ ਨਿਕਲਣਾ ਚਾਹੀਦਾ, ਸਿਹਤ ਠੀਕ ਰਹਿੰਦੀ ਹੈ।
ਹਾਂ, ਚਲੋ ਬਸ ਉਹ ਜਿਵੇਂ ਹੋ ਜਾਂਦਾ।
ਚੱਲ ਮੇਰੇ ਬਾਪ ਦੇ ਗੰਦਾ ਪਾਣੀ ਕੱਢਣਾ ਤਾਂ।
ਹਾਂ,
ਨਾ ਨਾ ਮੈਂ ਥੋੜ੍ਹਾ ਕੱਢਿਆ ਆ, ਦੇਖ ਕੇ ਪੈਪ ਜੀ ਨੂੰ ਨਾ ਹੱਥ ਪਾਈ ਚੱਲ ਨਾਲ ਕਿਤੇ ਉੱਪਰ ਤੇ ਸਾਰਾ ਕੁਛ ਨਾਲੇ ਕੱਢ ਲਿਆ ਮੈਂ।
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਹਾਂ
ਠੀਕ ਹੈ, ਬੱਬਰ ਸ਼ੇਰ ਬਰਿਆਲਾ।
ਹਾਂ, ਨਾ ਕੁਛ ਨਹੀਂ ਹੁੰਦਾ,
ਲਲਕਾਰਾ ਤਾਂ ਮਾਰ ਦੇ,
ਕੁਛ ਨਹੀਂ, ਮੈਂ ਕੋਈ ਚੱਕਰ ਨਹੀਂ, ਕੋਈ ਬਿਮਾਰੀ ਨਹੀਂ।
ਪਰ ਲਲਕਾਰਾ ਤਾਂ ਮਾਰ ਦੇ ਇੱਕ।
ਹਾਂ ਹਾਂ, ਮੈਂ ਕੋਈ
ਲਲਕਾਰਾ ਮਾਰ ਦੇ, ਵਾਹ,
ਪਰ ਹੁਣ ਮੈਂ ਮੈਂ ਦੇਖ ਡੈਡੀ ਇੱਕ ਮਿੰਟ, ਹੁਣ ਤੂੰ ਕਰਦਾ ਮਰੀਜ਼ਾਂ ਵਾਲੀਆਂ ਗੱਲਾਂ, ਪਹਿਲਾਂ ਵਾਂਗ ਬੋਲ ਗੜਕ ਕੇ ਥੋੜ੍ਹਾ ਜਿਹਾ ਫਿਰ।
ਹਾਂ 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 ਹਾਂ, ਨਾ ਨਾ, ਠੀਕ ਹੈ ਯਾਰ, ਬਿਲਕੁਲ ਕੋਈ
ਹੈਂ ਹਾਂ ਆਏ ਆਏ ਬੋਲ,
ਲਲਕਾਰਾ ਮਾਰ ਦੇ, ਫਿਰ
ਹਾਂ
ਆਏ ਲਲਕਾਰਾ ਜਦੋਂ
ਮਾਰ ਦੇ ਬੁਆ।
ਹਾਂ।
ਕਹ ਮੈਂ ਨਹੀਂ ਡਰਦਾ ਕਿਸੇ ਬਿਮਾਰੀ ਬਮੂਰੀ ਦੇ।
ਨਾ ਮੈਂ ਕੋਈ ਟੈਨਸ਼ਨ ਨਹੀਂ ਲੱਤੀ ਕਰਦੀ ਬਿਮਾਰੀ ਬਮੂਰੀ ਦੀ।
ਕਹਿ ਹੈਗੇ ਤਾਂ ਹੈ ਦੋ ਟੈਨਸ਼ਨ ਵਾਲੇ ਤੁਸੀਂ।
ਮੈਂ ਦਵਾਈ ਦੀ ਜ਼ਿਆਦਾ ਲੈਂਦਾ ਵੀ ਦਵਾਈ ਪੀਣੀ ਸਾਡੀ ਜੋ ਮਾੜੀ ਹੈ ਜਿਹੜੀ ਸਾਰੀ ਉਹ ਖਾਈ ਜਾਂਦੇ ਦਵਾਈ ਕਿਹੜੇ ਇੱਕ ਖਾਂਦਾ।
ਹਾਂ ਮੈਂ ਮੰਨਦੀ ਹਾਂ।
ਉਹ ਇੱਕ ਅੱਧਾ ਮੈਡੀਕਲ ਸਟੋਰ ਤਾਂ ਸਾਡੇ ਘਰ ਹੈਗਾ ਉਰੇ।
ਡੱਬੇ ਭਰੇ ਕਾ
ਚੱਲ ਕੋ
ਉਹੀ ਇਹੀ ਖਰਾ
ਉਹ ਕਹਿੰਦਾ ਦਸ ਡਾਕਟਰਾਂ ਦੇ ਤਾਂ ਦਵਾਈਆਂ ਚੱਲਦੀਆਂ ਕਾ ਮੇਰੀਆਂ, ਇਹੀ ਖਰਾਬ ਕਰਦੀ ਹੈ।
ਇਹੀ ਖਰਾਬ ਕਰਦੀ ਹੈ।
ਗੱਲ ਸਹੀ ਹੈ, ਇਹੀ ਖਰਾਬ ਕਰਦੀ ਹੈ।
ਹਾਂ ਹੈਂ, ਜੇ ਨਹੀਂ ਲੈਂਦਾ ਤਾਂ ਫਿਰ ਔਖਾ ਲੱਗਦਾ।
ਚੱਲ ਕੋਈ ਨਹੀਂ, ਮਹਾਰਾਜ ਕਰੂ ਕਿਰਪਾ।
ਹਾਂ, ਜੇ ਉਹ ਕਰਾਲੀ ਵਾਲੇ ਦੀ ਖੁਰਾਕ ਨਹੀਂ ਖਾਊਂਗਾ ਤਾਂ ਗੋਡੇ ਦੁਖਣ ਲੱਗ ਜਾਣੇ।
ਉਹੀ ਤਾਂ ਗੱਲ ਹੈ ਨਾ, ਕਿਆ ਕਰੀਏ
ਹਾਂ ਚੱਲ ਕੋਈ ਨੀ,
ਹਾਂ
ਜੇ ਥੋੜਾ ਜਿਹਾ ਆਪਾਂ
ਕਿਆ ਕਰ,
ਹਾਂ,
ਅਹ, ਲਾ ਲੈਣੇ ਘੁੱਟ ਘੁੱਟ।
ਇਹ ਚੱਕੂ ਚੱਲੂਗੀ,
ਇਹੀ ਚੱਲੂਗੀ, ਇਹ ਨਹੀਂ ਠੀਕ ਕਰਨਾ ਗਾ।
ਚੱਲੂਗੀ।
ਇਹ ਠੀਕ ਕਰ ਦੇਣਾ ਫਿਰ।
ਇਹ ਇਹ ਸਾਰੇ ਦੁੱਖਾਂ ਦੀ ਦਵਾਈ ਇਹੀ ਹੈਗਾ।
ਇਹ ਸਭ ਇਹ ਹਾਂ ਹਾਂ,
ਅੱਗੇ ਤਾਂ ਇਹ ਠੀਕ, ਅੱਗੇ ਕੁਛ ਨਹੀਂ ਤਾਂ ਦੁਖਦਾ ਜਾਂ ਜੱਟ ਦੀ ਚੱਲਦੀ ਤੀ ਆ, ਸਿਰ
ਹਾਂ ਜੱਤ
ਇਹ ਹੁਣ ਵੀ ਨਹੀਂ ਰੁਕਣਾ।
ਵੀ ਨਹੀਂ ਤਾਂ ਦੁਖਦਾ ਸਿਰ। ਹਾਂ ਬਣਾ ਆਪਾਂ ਚੱਲਣ ਨਹੀਂ ਨਾ ਦੇਣੀ ਉਹ।
ਹਾਂ ਚੱਲਣ ਨਹੀਂ ਦਿੰਦੇ ਕਾ ਤੁਸੀਂ।
ਕੁਛ ਨਹੀਂ ਹੁੰਦਾ, ਇੱਕ ਪੀਕ ਦਾ ਹਾਜ਼ਮ ਹੁੰਦਾ।
ਆ ਲੈ, ਇਹ ਤਾਂ ਤਿਆਰ ਹੋ ਗਿਆ,
ਕਹਿੰਦਾ ਤਿਆਰ ਆ।
ਨਾਲੇ ਆਂਡੇ ਖਾਏ ਬਣਾ ਕੇ ਖਾਇਆ ਕਰੋ।
ਇਹ ਤਿਆਰ ਹੋ ਗਿਆ। ਆ
ਅੱਗੇ ਭੈਣ
ਉਹ ਤਾਂ ਆਪਾਂ ਆਹੀ ਚੱਕਰ ਆ, ਇਹ ਬੰਦਿਸ਼ਾਂ ਲੱਗ ਜਾਂਦੀਆਂ ਉਮਰ ਦੇ ਅਕੋਰਡਿੰਗ।
ਅੱਗੇ ਖੁਰਾਕ ਖਾਂਦਾ ਤਾ ਮੈਂ, ਸਰੀਰ ਬੰਗ ਵਰਗਾ ਪਿਆ ਤਾ।
ਹਾਂ ਹਾਂ,
ਹੈਂ,
ਹੂੰ ਖਾਂਦਾ ਪੀਂਦਾ ਦਾ ਭੰਗੜਾ ਪਾਉਂਦਾ ਹੁੰਦਾ ਤਾ ਡੈਡੀ।
ਚੱਲ ਕੋਈ ਹਾਂ।
ਨਹੀਂ, ਸਰੀਰ ਚਾਹੀ ਪਹਿਲਾਂ ਤਾਂ ਬਹੁਤ ਫਰਕ ਪਿਆ, ਖੁਰਾਕ ਘਟ ਗਈ।
ਰੀਤ
ਅੱਗੇ ਤਾਂ ਮੈਂ ਆਂਡੇ ਅੱਗੇ ਮੈਂ ਨਹੀਂ ਹਾਂ ਨਹੀਂ, ਅੱਗੇ ਮੈਂ ਤਿੰਨ ਤਿੰਨ ਚਾਰ ਚਾਰ ਵੀ ਖਾ ਜਾਂਦਾ ਮੈਂ ਇੱਕ ਪੀਕ ਨਾਲ।
ਹਾਂ ਖੁਰਾਕ ਤਾਂ ਨਹੀਂ, ਖੁਰਾਕ ਵੱਧ ਗਈ। ਅੱਗੇ ਤੂੰ ਖਾਂਦਾ ਤਾਂ ਡੇਢ ਰੋਟੀ ਯਾਰ, ਹੁਣ ਤੂੰ ਝੂਠ ਨਾ ਬੋਲ, ਹੁਣ ਤੂੰ ਹੁਣ ਖਾਂਦਾ ਤਿੰਨ ਤਿੰਨ ਪ੍ਰਸਾਦੇ। ਉਹ ਉਮਰ ਦੇ ਅਕੋਰਡਿੰਗ ਮੈਂ ਹੁਣ ਸੱਤ ਸੱਤ ਖਾਂਦਾ, ਇਹਦਾ ਮਤਲਬ ਇਹ ਥੋੜ੍ਹਾ ਵੀ ਮੈਂ ਬੁਢਾਪੇ 'ਚ ਜਾ ਕੇ ਵੀ ਸੱਤੇ ਖਾਈ ਜਾਊਂਗਾ।
ਹਾਂ, ਆਏ ਆਏ ਤਾਂ ਮੈਂ ਪੱਚੀ ਪੱਚੀ ਵੀ ਖਾਧੀ ਹੈ।
ਬੁਢਾਪੇ 'ਚ ਜਾ ਕੇ ਤਾਂ ਪਰ ਹਾਂਜੀ
ਪੱਚੀ ਪੱਚੀ ਰੋਟੀਆਂ ਖਾਦੇ ਤੁਹਾਡੇ ਸਹੁਰੇ ਨੇ, ਤੁਹਾਡੇ ਤੋਂ ਪੱਚੀ ਪੱਚੀ ਰੋਟੀਆਂ ਖਾਈ ਜਾਣਗੀਆਂ।
ਹਾਂ, ਉਹ ਜਵਾਨੀ ਪਹਿਲੇ ਦੀ ਗੱਲ।
ਸਹੁਰੇ ਨਾਲ ਚੈਲੰਜ ਕਰਦਾ ਹੈ।
ਹੱਟ ਮੇਰੀ ਉਂਗਲੀਆਂ ਕਿਹੜੀ ਤੁੜ ਜਾਂਦੀਆਂ ਤੂੰ।
ਅਸੀਂ ਉਹਦਾ ਸਮਾਨ ਲੈ ਕੇ ਆਏ ਗੋਲ ਦਾ ਉੱਥੇ ਮਾਛੀਵਾੜੇ ਤੋਂ ਲੱਦ ਕੇ ਰਾਤ ਨੂੰ, ਦੋ ਮਾਸਟਰ ਤੇ ਮੈਂ ਤਾਂ ਉਹ ਇਹਦੀ ਗੱਡੀ ਦੀ ਟੈਲੂ ਚੱਕੀ ਵਾਲੇ ਦੇਖਿਆ ਨਾ, ਉਹ ਪਰੇ ਮਰ ਗਿਆ ਹੁਣ ਤਾਂ।
ਹਾਂ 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 ਹਾਂ, ਹੋਣਾ ਹੋਣਾ ਹੋਣਾ।
ਉਹਦੀ ਗੱਡੀ ਉਹ ਚੱਲੇ ਨਾ ਗੱਡੀ ਦਿਖੇ ਨਾ ਕੁਛ, ਮੈਂ ਛੱਡ ਮੇਰੇ ਕੋਲ ਫੜਾ ਗੱਡੀ।
ਹੂੰ
ਚੱਲ ਮੈਂ ਚਲਾਉਣ ਲੱਗ ਗਿਆ। ਇੱਥੇ ਤਾਰੇ ਇੱਥੇ ਕੋਲ ਲੱਕੜੀ ਵਾਲੇ ਦੁਕਾਨ ਹੈ ਆਪਣੇ, ਉੱਥੋਂ ਤਾਰਨ ਲੱਗੇ ਸਮਾਨ।
ਹਾਂ ਹਾਂ ਹੋਣੀ ਆ। ਹਾਂ
ਜਦ ਤਾਰਨ ਲੱਗੇ ਭਾਈ ਥੱਕ ਗਏ ਸੀ ਪਰਸੋਂ।
ਹਾਂ।
ਮੈਂ ਇਸ ਵਾਰ ਨੂੰ ਕਿਹਾ, ਮੈਂ ਕਿਹਾ ਦਾਰੂ ਫੜ ਲਿਆ ਪਹਿਲਾਂ।
ਅੱਜ ਤੇਰੀ ਦੀ ਜਾਨ ਪਾਊਗੀ ਸਰੀਰ ਚ, ਸਮਾਨ ਵੀ ਲਾ ਦੂਗਾ।
ਹਾਂ ਹਾਂ, ਮੈਂ ਮੈਂ ਇੱਕ ਲੇਬਲੀ ਲਿਆਇਆ ਉਹਦੀ ਆ ਚਾਰ ਪੇਗ ਕਰਾਇਆ ਉਹਨਾਂ ਨੇ, ਪੇਗ ਦੋ ਮੈਨੂੰ ਦੇ ਤੇ।
ਹਾਂ
ਹਾਂ
ਮੈਂ ਤਾਂ ਖਾਣਾ ਲੱਗੀ ਰੋਟੀਆਂ।
ਹਾਂ।
ਹਾਂ।
ਇਹ ਕਹਿੰਦਾ ਮੈਂ ਨਾ ਸਿਖਾਤੀ ਰੋਟੀਆਂ ਲਾਉਂਦੀ ਲਾਉਂਦੀ
ਮੈਡਮ
ਇਹ ਪ੍ਰਿੰਸੀਪਲ ਦੀ
ਆਈ ਕਹਿਣਾ ਤਾਂ ਉਹਨੇ ਨੇ।
ਬਸ
ਕਹਿੰਦੀ ਜੀ ਤੇ ਨੇ ਰੋਟੀਆਂ ਕਹਿੰਦਾ।
ਉਹ ਮੈਡਮਾਂ ਦੀਆਂ ਰੋਟੀਆਂ ਹਲਕੀਆਂ ਹੁੰਦੀਆਂ, ਆਪਣੀਆਂ ਜੱਟਾਂ ਵਾਲੀਆਂ ਰੋਟੀਆਂ ਹੁੰਦੀਆਂ ਭਾਰੀਆਂ, ਫਰਕ ਹੁੰਦਾ ਆਪਣੀ ਰੋਟੀ ਯਾਰ ਸ਼ਹਿਰ ਵਾਲੀ ਰੋਟੀ 'ਚ ਫਰਕ ਹੁੰਦਾ ਡੈਡੀ।
ਹਾਂ ਹਾਂ, ਨਹੀਂ ਇਹ ਚਾਰ ਕੋ ਕੋਟਣ ਹੈ, ਖਾਸੀ ਮੋਟੀ ਮੋਟੀ ਕੋਟਨ।
ਹਾਂ ਉਹ ਪਤਾ ਉਹ ਵੀ ਚੱਕਰ ਆ, ਜਿਹੜੀ ਸ਼ਹਿਰ ਵਾਲੀ ਰੋਟੀ ਹੁੰਦੀ ਉਹ ਬੀਬੀਆਂ ਨੇ ਬਣਾਉਣੀ ਹੁੰਦੀ ਆ ਬਹੁਤ ਹਲਕੀਆਂ ਹਲਕੀਆਂ ਪਤਲੀਆਂ ਪਤਲੀਆਂ।
ਅਮਰੀਕਾ 'ਚ ਬੈਠੀ ਹੈ ਉਹ। ਮੈਂ ਅਮਰੀਕਾ 'ਚ ਬੈਠੇ ਹੈ।
ਸਾਡੇ ਸਾਡੇ ਵਾਲੀਆਂ ਦਾ ਪਤਾ ਇਹਨਾਂ ਨੂੰ ਵੀ ਇਹਨਾਂ ਨੇ ਜੇ ਉਹੋ ਜਿਹਾ ਬਣਾਉਣ ਲੱਗ ਗਿਆ ਦਰਜਨ ਦਰਜਨ ਰੋਟੀ ਖਾ ਕੇ ਲੈਣਾ ਇਹਨਾਂ ਨੇ।
ਹੈ ਤਾਂ ਸਾਲੇ ਸਭ ਕਿ ਕਿਸ ਕਿਸਮ ਦੇ ਰੋਗ ਹੈ, ਨਾ ਥਾਂ ਨਾ ਜ਼ਮੀਨ ਨਾ ਜਗ੍ਹਾ, ਤੇ ਫਿਰ ਬੈਠਾ ਅਮਰੀਕਾ 'ਚ।
ਹਾਂ ਸਾਰੇ। ਹਾਂ ਕਿਸਮਤ ਆ, ਦਾਣੇ ਦਾਣੇ ਪਰ ਮੋਹਰ ਆ ਡੈਡੀ, ਇਹ ਗੱਲ ਹੈ।
ਹੈਂ,
ਜਿੱਥੇ ਜਿੱਥੇ ਸਾਡਾ ਚ- ਚੋਗਾ ਪਿਆ ਉੱਥੇ ਉੱਥੇ ਚੱਕਣਾ ਜਾ ਕੇ।
ਦੇਖ ਲੈ, ਕੋਈ ਜ਼ਮੀਨ ਨਹੀਂ, ਕੋਈ ਕੁਛ ਨਹੀਂ, ਤਾਂ ਕੋਈ ਥਾਂ ਨਹੀਂ,
ਹਾਂ
ਚੱਲ ਕੋਈ ਨਾ, ਬਾਹਰ ਤਾਂ ਬੈਠਾ
ਹੂੰ
ਤੇ ਅਮਰੀਕਾ ਰਹਿ ਗਿਆ,
ਬਸ।
ਹੂੰ ਚੱਲ ਕੋਈ ਨਾ।
ਸਾਲਾ ਰਹਿ ਗਿਆ, ਸਾਲਾ ਵੀ ਬਾਹਰ ਹੈ, ਉਹਦੇ ਨਿਆਣੇ ਵੀ ਬਾਹਰ ਹੈ।
ਹਾਂ ਚਲੋ ਡੈਡੀ ਦਾ ਮਾਹੌਲ ਦਾ ਅਸੀਂ ਕਰ ਲਿਆ ਜੀ
ਚੱਲ
ਹਾਂ ਹਾਂ,
ਚੇਂਜ, ਮਿਲਦੇ ਕਿਸੇ ਅਗਲੇ ਬਲੌਗ 'ਚ।
ਹੁਣ ਲਲਕਾਰਾ ਮਾਰ ਦੇ ਇੱਕ।
ਮਾਰ ਮਹਾਰਾਜ ਚੜ੍ਹਦੀ ਕਲਾ 'ਚ ਰੱਖਿਆ।
ਉਦਣ ਇੱਕ ਦਿਨ ਮੈਂ ਆਇਆ ਤਾਂ ਮੇਰੇ ਕੋਲ ਨੇ ਦੂਆ ਦਾ ਆਇਆ ਹੀ ਨਹੀਂ ਸਾਲਾ।
ਇੱਧਰ ਪਹਿਲਾਂ ਡੈਡੀ ਸਤਿ ਸ੍ਰੀ ਅਕਾਲ ਬੁਲਾ ਕੇ ਮੈਂ ਠੀਕ ਠਾਕ ਆ ਕਹਿਣ ਵਾਲੇ।
ਮੈਂ ਠੀਕ ਠਾਕ ਹੈ ਜੀ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹੱਸ ਕੇ ਤਾਂ ਹੱਸ ਕੇ ਤਾਂ ਦਿਖਾ ਦੇ ਯਾਰ।
ਹਾਂ
ਹੈਲੋ ਓਏ
ਹੱਸ ਦੇ।
ਨਾ ਠੀਕ ਹੈ,
ਕਿੱਦਾਂ ਕਿੱਦਾਂ
ਇਹਦੇ
ਮੈਂ ਠੀਕ,
ਫਿਰ?
ਕੁਤਕੁਤੀਆਂ ਕੱਢ ਦੋ, ਇਹਦੇ ਕੁਤਕੁਤੀਆਂ।
ਨਾ ਠੀਕ ਹੈ, ਠੀਕ ਹੈ, ਬਸ ਕੋਈ ਨਹੀਂ, ਕੋਈ ਨਹੀਂ।
ਓ ਓ ਡੈਡੀ
ਹਾਂ ਕੋਈ ਨਹੀਂ,
ਹਾਂ
ਹਾਂ
ਕੋਈ ਨਹੀਂ, ਅੱਜ ਤਾਂ ਲੱਗੇ ਤੇ ਹੀ ਬੋਲ ਲਾਉਣਾ, ਕੋਈ ਨਹੀਂ।
ਨਾ ਠੀਕ ਠਾਕ ਹੈ। ਕਿਆ?
ਅੱਜ ਮੇਰੀ ਸਲਾਹ ਬਣਦੀ ਵੀ ਮੈਂ ਡੈਡੀ ਨੂੰ ਲਵਾ ਦੇਵਾਂ ਪਾਣੀ ਦਾ ਗਲਾਸ।
ਨਾ, ਪਾਣੀ ਦਾ ਗਲਾਸ ਤਾਂ ਮੈਂ ਵਾਟਰ ਕੂਲਰ ਕੋਲੇ ਰੱਖ ਲਿਆ।
ਹੂੰ,
ਚਲੋ ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ।
ਆਹ ਨਹੀਂ ਵੀ ਠੀਕ ਹੋ
ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਜੀ।
ਇਹ ਹੁਣ ਟੀਕਿਆਂ ਨਾਲ ਹਟੂਗੀ, ਟੈਨਸ਼ਨ ਨਾ ਲੈ।
ਬਸ ਇਹ ਹਲ ਗਈ ਨਾ, ਅੱਧਾ ਘਰ ਜਾਣਾ ਭੈਣ ਚੋਦ।
ਹਟ ਜਣੀ ਹਟ ਜਣੀ।